ਤਿੰਨ 3500 ਆ।
ਰੱਖਣਾ ਫਿਰ ਹੋਰ ਕੀ ਆ ਹੁਣ ਬੱਕਰੀਆਂ ਆਉਂਦੀਆਂ ਚਲੋ ਲੈ।
ਨਹੀਂ ਪਰਚੀ ਲੈ ਲਈ ਯਾਰ ਇਹਨੇ ਕੁਛ ਨਹੀਂ ਤਾਂ ਮੰਨਦਾ ਨਹੀਂ
ਪਰਚੀ ਦੀ ਹੋਈ ਯਾਰ ਬਸ ਰੱਖ ਲੈ।
ਨਹੀਂ ਨਹੀਂ
ਉਹ ਰੱਖ ਲੈ ਮੇਰੀ ਗੱਲ ਮੰਨ ਲੈ।
ਨਹੀਂ ਨਹੀਂ
ਆ ਜਾਈ ਵੇਚੂ ਆ ਸਾਰੀ ਵਿਕਣੀ ਤੇਰੇ ਗੱਡੀ ਲੱਗੇ ਭੱਜ।
ਕਰਾ ਦੇ ਹੁਣ।
ਐ ਕਰ ਐ ਕਰ ਮੇਰੀ ਗੱਲ ਸੁਣ ਲੈ।
ਹਾਂ।
5000 ਦਾ ਕਰ ਦੇ।
ਮਾਰਨਾ ਯਾਰ ਇਹ।
ਸਾਨੂੰ ਇੱਥੇ ਲਾਟ ਆ
ਹਾਂ
ਗੱਲ ਸੁਣ ਲੈ ਇੱਕ ਗੱਲ ਕਹਿਣਾ ਮੈਂ।
ਹਾਂ।
4000 ਕਰਤਾ।
ਹਾਂ।
1000 ਰੁਪਏ ਹੋਰ ਪਾ ਲਾ।
ਅੱਛਾ ਇਹਨੂੰ ਮਾਰ ਦਈਏ।
ਕਿਉਂ
ਲਾ ਦੱਸ
ਤੂੰ ਤਾਂ ਬਹੁਤ ਕੁਝ ਕਹੇ ਆ
ਅਸੀਂ ਨਹੀਂ ਮਰਦੇ ਅਸੀਂ ਨਹੀਂ ਮਰਦੇ।
ਭਰਾ ਮੈਂ ਕੱਟਣ ਵਾਸਤੇ ਲੈਣਾ ਮੈਂ ਰੱਖਣ
ਹਜ਼ਾਰ ਹੋਰ ਪਾ ਲਾ ਕਿੱਡੀ ਕੁ ਵੱਡੀ ਗੱਲ
ਨਹੀਂ ਯਾਰ ਇਹ ਵਜਨ ਨਹੀਂ ਹੈਗਾ
ਵਾਸਤੇ ਲੈਣਾ।
ਐ ਗੱਲ ਜੋੜੀ ਲੈ ਦੇ ਕਿਹੜੀ ਉਹ ਬਾਲੀ ਛੋਟੀ ਐ ਉਹਦੇ ਚੱਲਣੀ ਨਹੀਂ ਮੇਜਰ ਦੇ।
ਆ ਦੋਨੇ ਲੈ ਲੈਨੇ ਆ ਫੜ।
ਲੈ ਲੈ ਚਾਚਾ।
ਹਾਂ ਚਾਚਾ।
ਆ ਫੜ। ਦੋਨੇ ਕਾ 15000 ਦੀਆਂ।
ਲੈ ਠੀਕ ਆ। ਲੈ ਫੜ
ਤੂੰ ਕਿੰਨੇ ਦੀਆਂ ਕਹਿੰਦਾ ਫਿਰ?
ਉਹ ਨਹੀਂ।
ਨਾ ਤੇ- ਤੇਰਾ ਕੀ ਹਿਸਾਬ ਕਿਤਾਬ ਹੈ ਸਾਢੇ
ਚਾ ਦੋਵੇਂ 25 ਦੀਆਂ ਲੈ ਜਾਓ ਯਾਰ ਬਾਅਦ ਚ ਕੋਈ ਗੱਲ ਕਹਿ
25 ਦੰਨਾ ਲਾ ਯਾਰ ਹੈ ਉਹੀ
ਬਾਰਾਂ ਬਾਰਾਂ ਦੀਆਂ ਲੈ ਕੇ ਇਹ ਪਤੰਦਰਾ ਕਿੱਥੇ ਵੇਚੂਗਾ?
ਲੈ ਫੜ
ਕਿੱਥੇ ਯਾਰ ਇਹ ਕਿੱਥੇ ਵੇਚੂਗਾ?
ਉਹਨੇ ਵੇਚਣੀ ਆ ਅੱਗੇ
ਵੇਚੂਗਾ ਤਾਂ ਆਪਾਂ ਬਾਅਦ ਚ
ਭੈਣ ਦੇ ਸਾਢੇ ਬਾਰਾਂ ਬਾਰਾਂ ਰਹਿ ਗਈਆਂ ਇਹ।
ਸਾਢੇ ਬਾਰਾਂ ਬਾਰਾਂ ਦੀਆਂ ਰਹਿ ਗਈਆਂ ਕਿੰਨੇ ਦੀਆਂ ਵੇਚੂ? ਕੋਈ ਲੈ ਲੂ ਇਹ ਤੋਂ ਤੇਰਾਂ ਤੇਰਾਂ ਸਾਢੇ ਤੇਰਾਂ ਤੇਰਾਂ ਦੀਆਂ। ਚਲ ਐ ਮੰਨ ਲਾ ਤੂੰ
ਚਲ ਕੋਈ ਨਾ ਉਹ ਤਾਂ ਮਰਜ਼ੀ ਹੈ ਤੁਹਾਡੀ।
ਉਹਦਾ ਹਿਸਾਬ ਨਾਲ ਪਾ ਦੇ ਜਾਂ ਤੂੰ ਬੋਣੀ ਪਾ ਦੇ ਯਾਰ
ਹਿਸਾਬ ਨਾਲ ਹੀ ਚਾਚਾ ਯਾਰ।
ਜਾਂ ਕਿਸੇ ਦੇ ਝਾਕਾਂ ਉੱਤੇ ਚੜਦੇ ਨਹੀਂ ਕਿ
ਨਹੀਂ ਨਹੀਂ
ਖੜਾ ਖੜਾ ਐ ਲਾਇਆ ਕਰ ਮੁੱਲ ਤੂੰ। ਅਗਲਾ ਤਾਂ ਕਹੂਗਾ 7 ਦੀ ਸਾਢੇ ਅੱਠ ਦੀ ਚੱਲ 9 ਦੀ ਪਾ 16 ਦੀ ਜੋੜੀ ਦੇ।
ਠੀਕ ਠੀਕ
ਐਂ ਕਰ ਮੁੱਲ ਜਿੰਨੇ ਦਾ ਧਾਨਾ ਹੈ।
ਤੁਹਾਨੂੰ ਫਿਰ ਗਾਹਾਂ ਨਾ ਮਾਰਿਆ ਜਾਵੇ।
ਤੂੰ ਮੰਡੀ ਤੇ ਨਹੀਂ ਗਿਆ ਉਹਦੇ ਲੋ
ਕਿਹੜੀ? ਮੁਕਤਸਰ ਪਰਸੋਂ ਜਾਊਂਗਾ।
ਚੱਲ ਮੰਡੀ ਦਾ ਵਿਚਾਰਾ ਦਸ ਪੁੱਤ ਯਾਰ ਗਾਹਾਂ ਗਾਹਾਂ ਨੂੰ ਹੋਰ
ਉੱਥੇ ਪਰਮਿਸ਼ਨ ਲੇਟ ਮਿਲੀ ਹੈ ਨਾ ਤੇ
ਪਹਿਲਾਂ ਆ ਆ ਮੰਡੀ ਦਾ ਤਾਂ
ਵੀ ਕੰਮ ਕਰਨਾ
ਉਹ ਚਾਚਾ ਤਾਂ ਛੇ ਨਾ
ਨਿਬੇੜ ਲਓ ਗਾਹਾਂ ਵਾਲੀ ਮੰਡੀ ਤੇ ਫਿਰ ਵਗ ਜਿਓ ਪਹਿਲਾਂ ਬੱਕਰੇ
ਪਹਿਲਾਂ ਆਹ ਨਵੇੜਨਾ ਕੱਲ ਨੂੰ ਡੱਬ ਵਾਲੀ ਨਵੇੜਨੀ
ਚਲ
ਵੇਚ ਲਓ ਘੋੜੇ
ਹੈ
ਹਜ਼ਾਰ ਘੱਟ ਦੇ ਦੀ ਬਸ ਹੋਰ ਕੀ ਆ
ਫਿਰ ਵੇਚ ਲਿਓ
ਉਹ ਨਹੀਂ ਤੇਰਾ ਵਾਧਾ ਵਾਧਾ ਤੇਰਾ ਕੰਮ ਉਹ ਕਿੱਥੇ
ਨਹੀਂ ਯਾਰ ਹਜ਼ਾਰ ਕੋਈ ਨਹੀਂ
ਨਹੀਂ ਨਹੀਂ ਫਿਰ ਰਹਿਣ ਦੋ ਰਹਿਣ ਦੋ ਹਟ
ਵੇਚੂਗਾ?
ਮਾਰਾ ਜਾਊ ਯਾਰ ਉਹ ਮਾਰਾ ਜਾਊ ਵਿਚਾਰਾ
ਬਾ ਕੋਈ ਨਾ ਕਾਹਨੂੰ ਮਾਰਨਾ ਗਏ ਇਹਨੂੰ
ਉਹ 16000 ਦੀਆਂ ਤੈਨੂੰ ਕਹਿਤਾ ਪਾ ਦੇ ਠੀਕ
ਹਾਂ
ਕਾਹਨੂੰ ਆਪਣਾ
ਆ
ਹੋਰ 7 ਤੇ 9 16000
ਸ਼ੁਕਰ ਅੱਲਾ ਦਾ ਸਾਰਾ ਕੁਝ ਦਿੱਤਾ ਹੈ ਰੱਬ ਦਾ
ਹੈਂ
ਹਾਂ
ਆਪਾਂ ਕਿਸੇ ਨੂੰ ਮਾਰਨਾ ਨਹੀਂ ਹੈਗਾ। ਅੱਲਾ ਪਾਕ ਦਾ ਬਹੁਤ ਕੁਝ ਦਿੱਤਾ ਆਪਾਂ ਨੂੰ।
ਆ ਤਾਂ ਜ ਆ ਤਾਂ ਤੂੰ ਗੱਲ ਕੁੱਟੀ ਜਾਨਾ ਤੂੰ ਕਹਿੰਦਾ ਮਾਰਦਾ ਨਹੀਂ ਕਿੰਨੇ ਦੀਆਂ ਵੇਚੂਗਾ ਕਹਾਂ
ਫਿਰ ਦੇ ਦੇ ਫਿਰ ਛੱਡ ਦੇ ਯਾਰ ਆ ਛੱਡ ਦੇ, ਬੜਾ ਛੱਡ ਦੇ ਛੱਡਨੀ ਤੂੰ ਤਾਂ ਤੂੰ ਤਾਂ ਤੇਰਾ ਬਹੁਤ ਕੁਛ ਹੈ।
ਗਿਣੀ ਕਿੰਨੇ ਲੱਗ ਰਹੇ
ਆ ਫੜੀ ਓਏ। ਆ ਫੜ ਪੁੱਤ।
ਫੜ ਲੀਆਂ ਚਾਚਾ ਫੜ ਲੀਆਂ।
ਇੱਕ ਦਾ ਫੜ। ਸੋਲਾਂ ਦੇ ਬਹੁਤ ਪੈਸੇ
10
ਉਹ ਨਹੀਂ 16 ਦੀ ਨਹੀਂ ਦੇਣੀ ਆਪਾਂ
ਲੈ ਹੋਰ ਫਿਰ ਆ ਪੈਸੇ ਫੜੇ ਆ
12 13 ਸਹੀ ਹਿਸਾਬ ਤਾਂ ਉਹੀ ਆ 7 ਤੇ 9
ਨਾ ਉਹ ਨਹੀਂ ਨਹੀਂ ਚਾਚਾ ਇੰਨੇ ਦੀਆਂ
ਕੋਈ ਨੀ ਕੋਈ ਨੀ ਖੜ ਜਾ ਉਹ
ਚੱਲ
ਥੋੜੀ
ਕੋਈ ਨੀ ਖੜ ਉਹ ਖੜ ਤਾ ਕੋਈ ਨੀ
ਤੂੰ ਮਰਜ਼ੀ ਆ ਤੇਰਾ ਧਾਨਾ ਹੈ
ਉਹ
ਚਾਚਾ ਇਦੋਂ ਇਦੋਂ ਉੱਤੇ ਨਹੀਂ
ਉਹ ਤੂੰ ਦਾ ਕੇ
ਲੋਹੜੀ ਦਾ ਦਿਨ ਹੈ
ਹੈਗੀਆਂ ਇਹ
ਹੈ
ਮਾਇਆ ਮੱਥੇ ਲੱਗਦੀ ਆ ਲਾ।
ਉਹ ਸਿਰ ਮਾਰੀ ਜਾਂਦਾ ਐਡਾ ਬੜਾ ਬੰਦਾ ਵਿਚਾਰਾ।
ਇਦੋਂ ਉੱਤੇ ਦੇਖ ਦੇਖ ਤਾਂ ਲੈ ਸਾਰਾ ਕੁਝ ਹੀ ਇਹਨਾਂ 'ਚ।
ਕੀ ਹੈਗਾ? ਅਜੇ ਖਾਦਾ ਪੀਤਾ ਕੁਛ ਨਹੀਂ ਹੋਇਆ ਇਹਨਾਂ ਦਾ।
ਕਮੀ ਕਮੀ ਜਾਂਦੇ ਨੇ
ਚਲ ਖਾ ਪੀ ਕੇ ਕਿਹੜਾ ਭਲਵਾਨ ਬਣ ਜਾਣਗੀਆਂ ਇਹ
ਲੰਬੇ ਜਾਂਦੇ ਆ ਵਿਚਾਰੇ
ਖਾ ਪੀ ਕੇ ਕਿਹੜਾ ਹੁਣ ਇਹ ਮੈਨੂੰ ਢਾ ਲੈਣਗੀਆਂ? ਖਾ ਪੀ ਕੇ ਪਹਿਲਵਾਨ ਨਹੀਂ ਬਣਦੀਆਂ ਇਦਣ ਦੀਆਂ ਤੇਰੇ ਲਵੇ ਨੇ ਤਾਂ ਖਵਾਇਆ ਨਹੀਂ ਹੁਣ ਤੂੰ ਇਹਨਾਂ ਨੂੰ ਕੀ ਖਵਾ ਦੇਂਗਾ ਘੰਟੇ 'ਚ?
ਹੁਣ ਇਹ ਘੰਟੇ 'ਚ ਲੋਹੜੀ ਦਾ ਸਮਾਨ ਖਾ ਕੇ ਤਿਆਰ ਹੋ ਜਾਣਗੀਆਂ।
ਰਿਉੜੀਆਂ ਨਾ ਖਵਾ ਦੇ ਘੰਟੇ 'ਚ। ਕਿਉਂ ਤਰਸੇਮ?
ਆਹ ਬੋਕ ਨਾ ਬਣ ਜਾਣ।
ਥੱਲੇ ਆ ਜਾ ਵੀ ਆਉਣਾ ਥੱਲੇ ਆ ਕੇ
ਚਲੋ
ਬਣਦਾ ਨਹੀਂ ਸੌਦਾ?
ਬਹੁਤ ਠੰਡਾ ਹਟਾਈ ਇਹਨਾਂ
ਔਖਾ।
ਹੈ ਨਹੀਂ ਨਾ ਐਡੀ ਗੱਲਬਾਤ।
ਤਾਂ ਕਹਿੰਦਾ ਬਾਈ ਤਾਂ ਕਹਿੰਦਾ ਹੈਗਾ।
ਐਡੀ ਗੱਲਬਾਤ ਹੈ ਨਹੀਂ।
ਹੈਂ
ਤਾਂ ਕਹਿੰਦਾ ਮਾਂ ਪਿਓ ਦਾ ਨਿੱਕੀਆਂ ਪਠਾਣੀ ਯਾਰ।
ਨਹੀਂ ਫੇਰ।
ਨਹੀਂ ਫੇਰ ਪੜਤਾ ਨਹੀਂ ਹੈ
ਫੜਾਉਣੀ ਯਾਰ ਪਠਾਈਆਂ ਕਾਹਨੇ ਮੈਂ ਵਿਚਾਰੇ
ਲੈ ਵੀਰੇ ਓਏ।
ਲਿਆ ਵੀਰੇ ਲਿਆ।
ਲੈ ਬਾਈ ਫੜ ਲਾ
ਸਾਂਭ ਕੁੰਜੀਆਂ ਭਾਈ।
ਸਾਢੇ ਚਾਰ ਹਜ਼ਾਰ ਦਿੱਤੇ
ਨਹੀਂ
ਕੋਈ ਛੱਡ ਦੇ ਹਾਂ ਕੋਲਾ ਫਕਰਾ ਨਾ ਬਾਈ ਇਹਦਾ ਟਾਈਮ ਹੁੰਦਾ ਕੋਈ ਲੋਹੜੀ ਦਾ ਕਰਕੇ ਫੜ।
ਨਹੀਂ ਆਪ ਫੜਨੇ ਨਹੀਂ
ਗਿਣਤਾ ਕਿੰਨੇ ਨੇ?
ਦੇਣੀ ਕਿੰਨੇ ਦੀ ਆ ਯਾਰ ਫਿਰ
ਨਹੀਂ
ਕਰਦੇ ਪੰਜ ਕਰਦੇ ਪੂਰਾ ਪੰਜ ਕਰਦੇ ਹੁਣ ਪੂਰਾ ਦਵਾ ਦੇ ਨੂੰ
ਤੂੰ ਦੱਸ ਤਾਂ ਦੇ ਤੈਨੂੰ ਕਹਿ ਤਾਂ ਦਿੱਤਾ ਹੁਣ। ਅੱਠ ਕਰਨਾ ਪੂਰਾ ਦਾ।
ਗਿਣਤੀ ਤੋਂ ਗੱਲੇ ਭਰਾਵਾ ਨੋਟ ਕਿੰਨੇ ਪਏ
ਅੱਠ ਕਿੱਥੋਂ ਪੂਰਾ ਹੀ ਆ
ਅੱਠ ਕਰਨ ਬੜਾ 800 ਘੱਟ ਵੇਚਣੀ
ਨੋਟ ਤੂੰ ਫਿਰ
ਪੰਜ ਦਿੰਦੇ ਨੇ ਪੰਜ ਛੋਟੇ ਭਾਈ 5000 ਐਵੇਂ ਕੱਚੀਆਂ ਗੱਲਾਂ ਦਾ ਕੀ ਫਾਇਦਾ ਪੰਜ ਦਿੰਦੇ ਆ।
ਵੇਚਣੀ ਨੀ। ਨਹੀਂ ਲੈਣਾ ਨਹੀਂ ਲੈਣਾ ਇਹਦਾ?
ਇਹ ਤੁਹਾਡੀ ਮਰਜ਼ੀ ਆ।
45 ਹੋ ਬਈ ਪੰਜ ਨੇ
ਚੱਲ ਪੰਜ ਦੇਣਗੇ ਦੇਣਗੇ ਪੰਜ।
800 ਘੱਟ ਵੇਚਣੀ ਨਹੀਂ ਆਪਾਂ
ਸੋਹਣੀ ਹੈ
ਚਲੋ ਫਿਰ ਕੋਈ ਗੱਲ ਨਹੀਂ ਪੰਜ ਤਾਂ ਦਿੰਦੇ ਨੇ ਪੰਜ ਤਾਂ
ਫਿਰ ਤਾਂ ਕੋਈ ਗੱਲ ਨਹੀਂ
ਪੰਜ ਹਜ਼ਾਰ ਦੀ ਪੱਠ ਪਾਉਣੀ ਹੈ ਪੰਜ ਹਜ਼ਾਰ ਦੀ ਪਾਉਣੀ ਹੈ
ਦਿੰਦਾ ਹਾਂ। ਨਹੀਂ ਗੱਲ ਠੀਕ ਆ। ਫਿਰ
ਆ ਤੈਨੂੰ ਹੋ- ਕੱਟ ਬਾਅਦ ਹੋਰ ਬਣਾ ਮੇਰੇ ਆਇਆ ਯਾਰ
ਠੀਕ ਹੈ ਜੀ ਚਲੋ
ਆ ਲੈ ਜਾ ਜੇ ਪਸੰਦ ਆ ਤੈਨੂੰ ਬੱਕਰਾ।
ਫੇਰ ਆਇਆ ਕਰ ਇਹ ਕੀ ਕਰ ਰਹੇ ਨੇ?
हाँ बकरा लेना तू कितने का लेना
ਹੈ?
ਹਾਂ।
6000 ਲੈਣਾ ਤੈਨੂੰ
ਉਹ ਯਾਰ ਇਹ ਕੱਚਾ ਮੀੜਾ ਨਾਗ ਵੇਚੇ ਯਾਰ ਇਹ।
ਦੇਖ ਲੈ ਪਾਲਾ ਤੈਨੂੰ ਦੇ ਦੇਣੇ ਕੋਈ ਨਾ ਜਵਾਨ ਰਹਿ ਗਈ ਤੇਰੇ ਨਾਲ ਨਹੀਂ ਪਾਉਣਾ।
ਤਿੰਨ ਹਜ਼ਾਰ ਪਾ ਯਾਰ ਪਾ ਯਾਰ ਆ ਫੜ ਯਾਰ।
ਨਹੀਂ ਪਾਉਣਾ।
ਆ ਫੜ ਤਿੰਨ ਹਜ਼ਾਰ।
ਨਹੀਂ ਪਾਉਣਾ ਪਾਉਣਾ ਹੀ ਨਹੀਂ।
ਫਾਲਾ ਪੈਸੇ ਕੀ ਆ
ਉਹ ਫੜ ਲੈ ਯਾਰ ਕੀ ਯਾਰ ਵਿਚਾਰੇ ਨੇ ਇਹਨੇ ਇੰਨਾ ਕਰਕੇ ਵੇਚਣਾ ਯਾਰ।
ਪਾਉਣਾ ਹੀ ਨਹੀਂਗਾ
ਫੜਤਾ ਜਾ ਫਿਰ ਉਹ ਕਿਹੜਾ ਧੱਕੇ ਨਾਲ ਲੈ ਕੇ ਚੱਲੇ ਆ ਫੜਤਾ ਜਾ
ਐ ਯਾਰ ਤੁਸੀਂ ਯਾਰ ਪਰਾਂ ਵਗ ਜਾਣਾ ਯਾਰ ਤੁਸੀਂ ਬੰਦੇ ਕਿੱਥੇ ਯਾਰ ਹਾਂ
मैं लेने वाला तू देने वाला
ਆ ਠੰਡ ਲੈ ਜੂ ਯਾਰ ਗੱਲ ਕਰੋ ਤੁਸੀਂ ਉਹਦਾ
ਆ ਫੜ ਯਾਰ
ਰੁਕੇ ਉਰੇ ਆ
ਬੋਲੋ ਤਾਂ ਸਹੀ।
ਰਾਇ ਕਰ ਲਓ ਬਾਈ ਯਾਰ।
ਉਰੇ ਆ
ਹਾਂ ਰਹਿ ਕਰ ਲੋ
चलो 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 चलो
ਤਿੰਨ ਹਜ਼ਾਰ ਲਾਤਾ ਯਾਰ।
तीन हजार लाटा
ਨਹੀਂ ਨਹੀਂ ਤਿੰਨ ਦਾ ਨਹੀਂ ਦੇਣਾ।
ਉਹ ਹੋ ਕਿੰਨੇ ਦੇਣੇ ਯਾਰ ਕੱਚਾ ਮੀਟਰ ਨਾ ਇਹ
ਪੱਕੇ ਲਾ ਬਾਈ ਯਾਰ ਪੈਸੇ ਜਿੰਨੇ
ਪੱਕੇ ਲਾ
ਪੈਦਾ ਹੋਵੇ।
ਮੇਰੀ ਗੱਲ ਸੁਣ ਲੈ ਇੱਕ ਆਪਣੀ ਜਵਾਨ ਰਹਿ ਗਈ ਆ।
ਹਾਂ ਹਾਂ।
ਸਹੀ ਰੇਟ ਲਾ ਲੈ ਇਹਦਾ। ਤੂੰ ਵੀ ਖੜਾ ਵਾ ਮੰਡੀ ਮੈਂ ਵੀ ਆਉਣ ਵਾਲਾ ਤੂੰ ਵੀ ਆਉਣ ਵਾਲਾ।
ਕੀ ਲਾਈ
ਸਹੀ ਰੇਟ ਲਾ ਲੈ ਇਹਦਾ।
ਲੈ ਫੜ।
ਕਿੰਨਾ ਹੋ ਗਿਆ?
ਆ ਫੜ ਗਿਣ ਲੈ।
ਨਹੀਂ।
ਪੈਸੇ ਤਾਂ ਗਿਣ ਲੈ।
ਪੈਸੇ ਦੱਸ ਪਹਿਲਾਂ ਕਿੰਨੇ ਆ
ਉਹ ਪਹਿਲਾਂ ਗਿਣ ਲੈ ਯਾਰ ਲੋੜ ਨਹੀਂ ਯਾਰ ਹੋ ਯਾਰ ਮਜੇ ਨਾਲ ਪਰਾਂ ਹੈ ਬਾਈ
ਬੱਕਰਾ ਗੱਲਾਂ ਕਰਦਾ ਵਾ ਦੱਸ
ਮੈਂ ਬਾਅਦ ਚ ਹੀ ਖੋਲਣਾ ਪਹਿਲੇ ਪੈਸੇ
ਹੋ ਯਾਰ ਪੈਸੇ ਗਿਣ ਲੈ ਯਾਰ।
ਤਿੰਨ ਪੈਂਤੀ ਸੌ ਆ।
ਰੱਖ ਲੈ ਫਿਰ ਹੋਰ ਕੀ ਆ ਯਾਰ ਹੁਣ ਇਹ ਬੱਕਰੀਆਂ ਹੁੰਦੀਆਂ ਚਲੋ ਲੈ।
ਨਹੀਂ ਬਾਈ ਨਹੀਂ ਨਹੀਂ ਨਹੀਂ
ਆ ਪਰਚੀ ਲੈ ਲਈ ਯਾਰ ਇਹਨੇ ਕੁਛ ਨਹੀਂ ਤਾਂ ਮੰਨਦਾ ਨਹੀਂ
ਪਰਚੀ ਦੀ ਹੋਈ ਯਾਰ ਬਸ ਰੱਖ ਲੈ।
ਜੇ ਮਰਜ਼ੀ
ਫੜ ਲਾ
ਉਹ ਰੱਖ ਲੈ ਮੇਰੀ ਗੱਲ ਮੰਨ ਲੈ।
ਨਹੀਂ ਨਹੀਂ
ਆ ਜਾਈ ਵੇਚੂ ਆ ਸਾਰੀ ਵਿਕਰੀ ਤੇ ਤੇਰੇ ਗੱਡੀ ਨੂੰ ਲੱਗੇ ਭੱਜ।
ਭਰਾ ਬੋਨੀ ਕਰਾ ਦੇ ਹੁਣ
ਐ ਕਰ ਐ ਕਰ ਮੇਰੀ ਗੱਲ ਸੁਣ ਲੈ।
ਉਹ ਬਸ ਹਾਂ।
5000 ਦਾ ਕਰ ਦੇ।
ਮਾਰਨਾ ਯਾਰ ਇਹ।
ਸਾਨੂੰ ਇੱਥੇ ਲਾਟ ਗੱਡੀ 'ਚ ਲਟਕਾਊਗਾ ਤੇਰੀ ਅੱਖ ਫੁੱਟੀ ਵੀ ਹੋਰ ਸਾਨੂੰ ਗੱਡੀ 'ਚ ਲਟਕਾਣਾ ਦੱਸ
ਹਾਂ ਇਹਨੂੰ ਭੈਣ ਨੂੰ ਕਿ ਇਹਨੇ ਕਿੱਥੇ ਵੇਚਣਾ ਹੈ ਬਈ ਮਾਰਨਾ ਵਿਚਾਰਾ ਗਰੀਬ ਬੰਦਾ ਬਸ ਹੁਣ ਤੂੰ ਵਾਲਾ ਹੀ ਫਿਰਦਾ ਹੈਗਾ।
ਮਨ ਮੰਨਦਾ ਤੇਰਾ? ਨਹੀਂ।
ਕੀ ਗੱਲ ਘੱਟ ਹੈ?
ਨਹੀਂ ਨਹੀਂ ਨਹੀਂ
ਕੱਟਨੇ ਪੈਸੇ ਉਹਨਾਂ ਕੱਢਿਆ ਪੈਸੇ ਹੋਰ ਯਾਰ ਇਹਨਾਂ ਦਾ ਹੈ ਨਹੀਂ ਆ ਫੜ ਯਾਰ।
ਯਾਰ ਹੋਰ ਕੀ ਕੱਢੇ ਬਾਬਾ
ਪੰਜ ਲਾ ਪਾ ਲਾ ਤੇਰੀ ਖਾਤਰ।
ਓਏ ਆ ਫੜ ਹੁਣ ਪੈਸੇ ਗਣ ਯਾਰ ਹੁਣ ਨਾ ਬੋਲ ਯਾਰ ਤੇਰਾ ਆ ਫੜੀ ਬੱਲ ਤੇਰਾ ਬੈਗ ਲੱਗਾ ਯਾਰ ਹਾਂ
ਕਿੰਨਾ ਹੋ ਗਿਆ? ਚਾਰ? ਚਾਰ ਨਹੀਂ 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 ਨਹੀਂ।
ਉਹ ਸਹੀ ਆ ਪਾਸਾ ਪਰੇ ਹੋ ਜਾ ਸਹੀ ਆ ਬਾਈ
ਉਹ ਰੱਖ ਰੱਖ ਮੈਨੇ ਬੋਲੀ ਮਕਾਈ ਮਾਰ ਯਾਰ
ਲੈ ਲੈ ਹੁਣ ਵਾਇਆ
ਉਹ ਲੋਹੜੀ ਦਾ ਦਿਨ ਆ ਬੋਣੀ ਕਰੋ।
ਉਹ ਫੜ ਜਾ ਯਾਰ ਲੈ ਵਿੱਚ ਹੀ ਹੋ ਜਾਂਦਾ ਯਾਰ
ਹੌਲੀ ਕਰੋ ਸਹੀ ਆ ਮੈਂ ਤੁਹਾਨੂੰ ਦੱਸਾਂ। ਸਹੀ ਰੇਟ ਲਾਇਆ ਬਾਈ ਨੇ
ਉਹ ਫੜ ਉਹ ਫੜ ਲੈ ਬਈ ਯਾਰ ਉਹ ਮੰਨ
ਆਜੋ ਆਜੋ ਰਹਿਣ ਦੋ ਰਹਿਣ ਦੋ ਰਹਿਣ ਦੋ
ਓਏ ਧੱਕਾ ਨਹੀਂ ਕਰੀ ਜਾਂਦਾ ਆਪਣੇ ਆਪ ਦੇ ਬੰਦੇ ਆ।
ਲੈ ਗੱਲ ਕੋਈ ਨਹੀਂ ਗਾਹਾਂ ਦਾ ਬੱਕਰਾ
ਲਿਆਓ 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 ਲਿਆਓ
ਸਹੀ ਆ ਵੀਰੇ
ਓਏ
ਉਹ ਮੈਂ ਭਰਾ ਨੂੰ ਮੋਹਣੀ ਕਰਕੇ
ਪੱਠ ਲੈ ਕੇ ਜਾਣੀ ਇਹਦੇ
ਓਏ ਗੱਲ ਤਾਂ ਸੁਣ ਲੈ। ਰੁਕੇ।
ਪੱਠ ਨੂੰ ਮੈਂ ਦਵਾ ਦੂੰ ਨਾ ਮੈਂ ਦਵਾ ਦੂੰ ਪੱਠ
ਪੱਠ ਲੈ ਕੇ ਜਾਣੀ ਆ ਮੈਂ ਤਾਂ ਇਹਦੇ ਬੱਟੇ ਨਹੀਂ ਉਹ ਪੱਠ ਵੀ
ਓਏ ਰੁਕ
ਉਹ ਫੜ
ਲੈ ਦਾਂਗੇ ਤੈਨੂੰ
ਜਾ
ਉਹ ਲੈ ਦੂੰ ਆ ਫੜ
ਪੱਠ ਦੱਸ ਇਹਨੂੰ ਕਹਿ।
ਰੁਕੇ।
ਉਹ ਲੈ ਲਈ ਪੱਠ ਵੀ ਲੈ ਲਈ
ਬੰਦੇ ਆਪਣੇ ਹੀ ਬੰਦੇ ਆ ਇਹ
ਉਹ ਫੜ ਜਾ ਤੂੰ ਗੱਲ ਮੰਨ ਵੀ ਲਿਆ ਕਰ ਮੋਹਣੀ ਕਰ ਯਾਰ
ਨਹੀਂ ਬਾਈ ਉਹਨੇ ਨਹੀਂ
ਕੀ ਗੱਲ ਆ ਯਾਰ ਮਾੜੀ ਗੱਲ ਵੀ
ਹੁਣ ਮੇਰੀ ਗੱਲ ਸੁਣ ਲੈ ਇੱਕ ਗੱਲ ਕਹਿਣਾ ਮੈਂ 4000 ਕਰਤਾ 1000 ਰੁਪਏ ਹੋਰ ਪਾ ਲਾ ਕਿਉਂ ਅਸੀਂ ਨਹੀਂ ਮਰਦੇ ਅਸੀਂ ਨਹੀਂ
ਹਾਂ ਹਾਂ ਅੱਛਾ ਇਹਨੂੰ ਮਾਰ ਦਈਏ ਤੂੰ ਤਾਂ ਬਹੁਤ ਕੁਝ ਕਹੇ ਆ
ले लिया मैं ਭਰਾਵਾ ਮੈਂ ਕੱਟਣ ਵਾਸਤੇ ਲੈਣਾ ਮੈਂ ਰੱਖਣ ਵਾਸਤੇ ਲੈਣਾ
ਮਰਦੇ ਹਜ਼ਾਰ ਹੋਰ ਪਾ ਲਾ ਕਿੱਡੀ ਕੁ ਵੱਡੀ ਗੱਲ
ਇਹ ਵਜਨ ਹੈਗਾ ਜੋ ਕਿੰਨਾ ਹੋਊਗਾ ਇਹਨੇ
ਐ ਗੱਲ ਵੱਡੀ ਬਣਦੀ ਐ।
ਕੋਈ ਆ ਜਾਓ
ਸੁੱਖ ਦੇਣੀ ਆ ਕਿੰਨਾ ਹੋਊ ਵਜਨ ਬਾਈ ਜਾ ਜਾ ਵਿੱਚ ਹੀ
ਲੱਭੋ ਲੱਭੋ ਹੋਰ ਚਲੋ।
ਆਇਆ ਹੋ ਕਿਆ ਆਇਆ
ਸੀ ਬੱਕਰਾ ਉਹ ਨਹੀਂ ਮੇਰੇ ਨਾਲ ਵਿਸ਼ਵਾਸ ਰੱਖ ਉਹ ਚਾਚੇ ਤੇ ਰੱਖੇ ਉਹਦੇ ਉਹ ਚੈੱਕ ਕਰਨ ਹਾਂ ਦੇਖ
ਤੇਰੇ ਵਿਸ਼ਵਾਸ ਚ
ਆ ਦੇ ਤਾਂ ਹੱਥ ਪਾ ਕੇ ਬੱਕਰਾ ਖੱਸੀ
ਲੱਗ ਜਾਂਦਾ ਹੁੰਦਾ ਕਈ ਵੇਲੇ ਗੱਡੀ 'ਚ
ਕੀ ਹੋ ਗਿਆ ਚਾਚਾ?
ਹਾਂ ਕਿੰਨੇ ਪੈਸੇ ਲੈ ਰਹੇ ਤੂੰ ਬਾਈ
ਆਇਆ ਚਾਚਾ ਉਰੇ।
ਹਾਂ
ਮੈਂ ਮੰਗਿਆ 17000 ਅੜ ਕੇ ਬੋਣੀ ਵਧੀਆ ਕਰਦਾ ਤੂੰ ਅਸਲ ਤਾਂ
ਮਿਊਟ ਤਾਂ ਨਹੀਂ ਕੋਈ ਮੈਕ?
ਨਹੀਂ ਕਿੰਨੇ ਤੂੰ ਕਿੰਨੇ ਲੈਣੇ ਬਾਈ
ਸਾਢੇ ਸੱਤ ਲਾਏ ਬਾਬਾ
ਅੱਠ ਰੁਪਏ ਪਾ ਯਾਰ ਆ ਫੜ
ਨਹੀਂ ਨਹੀਂ ਪਾਉਣਾ ਚਾਚਾ
ਉਹ ਸਾਡੀ ਨੇ ਉਹ
ਅੱਗੇ ਆ ਜਾ ਖੁਰਕ ਪਈ ਆ ਇਹਨੂੰ।
ਲੈ ਫੜ ਅੱਠ ਦੇ ਪਾ ਦੇ
ਯਾਰ ਪਾਈਏ ਕਿਹੜੇ ਸਾਨਾਂ ਤਰਸੇਮ ਯਾਰ ਖੁਰਕ ਦਾ ਆਪੇ ਪਾਤੀ ਚਾਚੇ ਨੇ ਤੜਕੇ ਹੀ।
ਉਹ ਖੁਰਕਣਾ ਕੀ ਆ ਉਹ ਵੇਖ ਰਿਹਾ ਉਹ ਵੇਖ ਰੂ ਜਾਗਲਾ
ਉਹ ਕੀ ਆ ਉਹ ਚ ਅਸੀਂ ਵੀ ਮੇਰੇ ਕੋਲ ਰਹਿਣਾ ਸਾਨੂੰ ਪਤਾ ਕੀ ਆ ਉਹ 'ਚ ਖੋਪਾ ਉਹ
ਮੇਰੇ ਕੋਲ 400 ਬੱਕਰਾ ਵਿਕੀ ਜਾਂਦਾ ਲੁਧਿਆਣੇ 600 ਵਿਕੀ ਜਾਂਦਾ ਉਹ ਵੀ ਉਸ ਤੇ ਮਹਿੰਗਾ ਵਿਕੀ ਜਾਂਦਾ ਕਿੱਥੇ ਮਿਲਦਾ ਹੈਗਾ 400 ਨੂੰ ਭਾਈ ਕਿਹੜਾ ਬੱਕਰਾ ਵਾ ਮੈਨੂੰ ਦੱਸ ਤੇ ਦੇ ਇੱਕ ਬੱਕਰਾ ਦੇਣੀ ਤਿੰਨ ਬੱਕਰੀਆਂ ਦੇਣੀ ਮੈਨੂੰ
ਉਹ ਯਾਰ ਖੋਪਾ ਅਸਾਂ ਵੇਖਦਾ ਕਿਉਂ ਨਹੀਂ ਹੈਗਾ ਯਾਰ ਆ ਆ ਬੱਚੀ ਆ
ਦੋ ਬੱਕਰੇ ਨੇ
ਦੋ ਬੱਕਰੇ ਤਿੰਨ ਬੱਕਰੀਆਂ ਦੇਣੀ
ਫੇ ਬੱਕਰੀਆਂ ਦਾ ਕਰ ਲਾ ਤੂੰ
ਉਹ ਯਾਰ ਬੱਚਾ ਆ ਆਹਾ
ਹਾਂ
ਤੂੰ ਬੱਕਰੀਆਂ ਦਾ ਕਰ ਲਾ ਵੀਰੇ
ਬਰਾਵਾ ਮੈਨੂੰ ਤੇ ਬੱਕਰੀਆਂ ਦੇ ਤੇ ਬੱਕਰੇ ਦੇ ਜੋੜੇ ਦੇਨੂੰ ਉਹ ਗੱਲ ਕਰ ਮੈਨੂੰ ਬਸ ਪੰਜ ਕਾ ਦੱਸ ਮੈਨੂੰ ਪੰਜ ਕੀ
ਆ ਤੂੰ ਬੱਕਰੀਆਂ ਦਾ ਕਰ ਕੀ ਕਰਦਾ ਯਾਰ ਬਸ ਗੱਲ ਖਤਮ ਬੱਕਰੇ ਛੱਡ
ਪੰਜਾਂ ਦਾ ਦੱਸ ਤੂੰ ਮੈਨੂੰ ਦੱਸ ਤੂੰ ਦੱਸ ਯਾਰ
ਗੱਲ ਨਹੀਂ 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 ਨਹੀਂ, ਫਿਰ ਰਹਿਣ ਦੇ ਫਿਰ ਤਾਂ ਸੌਦਾ ਹੀ ਹੋਣਾ ਨਾ ਪੰਜ ਕੇ ਗੱਲ ਕਰਕੇ ਹੁਣ ਕਹਿੰਦਾ ਬੱਕਰੀਆਂ ਕਰ ਲੈ ਯਾਰ ਹਾਂ
ਪੰਜੇ ਲੈ ਤੂੰ ਲੈ ਯਾਰ ਤੂੰ ਮੈਂ
ਪੰਜੇ ਫਿਰ ਤੂੰ ਹੁਣ ਬੱਕੇ ਬੱਕੇ ਕਰੀ ਜਾਂਦਾ ਯਾਰ
ਪੈਸੇ ਨਾਲ ਮਿਲ ਗਏ ਪੈਸੇ ਤਾਂ ਪਾ
ਪੰਜੇ ਲੈ ਲੈ ਭਾਈ ਚਾਚਾ ਮੁੱਲ ਦਾ ਲਾਵੇ ਅੱਠ ਅੱਠ ਹਜ਼ਾਰ ਦਾ ਮਾਲ ਆ ਯਾਰ
ਤੂੰ ਲਾ ਦਾ ਅੱਠ ਅੱਠ ਹਜ਼ਾਰ ਰੁਪਇਆ ਗਿਣ ਪੈਸੇ ਗਿਣ ਯਾਰ ਭਾਈ ਦਾ ਨਹੀਂ ਬੰਦਾ ਯਾਰ ਆ ਤਾਂ ਦੋਨੇ ਲੈ
ਤੂੰ ਕੱਲੀਆਂ ਬੱਕਰੀਆਂ ਦੇ ਚੱਲ ਬੱਕਰੇ ਕੱਢ ਲੈ।
ਆ
ਉਵੇਂ ਕਰ।
ਆ ਦੋਨੇ ਲੈ ਲੈ
ਆ ਤਿੰਨੇ ਲੈ ਕਿੰਨੇ ਲੈਣਾ ਬੋਲ ਆ ਜਾ
ਇੱਕ ਮਿੰਟ ਤਿੰਨ
ਆ ਤਿੰਨੇ ਬੋਲ
ਉਹ ਫੜਾ ਉਹਦਾ
ਕਾ ਨਹੀਂ ਲੈਣੇ ਫਿਰ ਮੈਂ
ਚਾਚਾ ਇੱਕ ਤਾਂ ਤੂੰ ਉੱਧਰ ਖੜ ਕੇ
ਕਰ
ਸੌਦਾ ਪੰਜ ਕਰਦਾ ਬਾਅਦ ਚ ਤਿੰਨ ਦੇਣਾ ਪਹਿਲੇ ਤਿੰਨ
ਉਹਦੇ ਕਹਿੰਦੀ ਪਿੱਠ ਕਰੀ ਖੜਾ।
ਓਏ ਉੱਥੇ ਫੜਾ ਦੇ ਉਹਨੂੰ
ਦਿਖਾ ਦੇਣਾ ਫਿਰ ਹੋਰ
ਪੰਜਾਂ ਦੇ ਪੈਸੇ ਲਾ
ਪਹਿਲਾਂ ਮੈਨੂੰ ਦੱਸ
ਦੋਨੇ ਲੈ ਲਾ ਵੀਹ ਹਜ਼ਾਰ ਦੀਆਂ ਭੈਣ ਦੀ ਆ ਦੋਨੇ ਮੋਟੀਆਂ ਨੇ ਕਹਾ ਦਿਖਾ ਤੇ ਆਹ
ਕਿਹੜੀ ਕਿਹੜੀ ਦੋਨੇ ਨਹੀਂ ਨਹੀਂ ਮੈਂ ਪੰਜੋ ਲੈਣੀ ਜਾਂ ਫਿਰ ਹੁਣ ਥੋੜੀ
ਬਾਈ ਰਾਜੂ
ਉਹ ਪੰਜੇ ਲੈਣੀਆਂ ਨੇ ਯਾਰ ਤੂੰ ਚਾਚਾ
ਸੌਦਾ।
ਹੋ ਪੰਜੇ ਲੈ ਫਿਰ ਆ ਜਾ ਯਾਰ ਪਰਾਂ ਭੱਜ ਲੈਂਦੇ ਨੇ ਯਾਰ ਮਾੜੀ ਗੱਲ ਨਾ ਯਾਰ
ਯਾਰ ਚਾਚੇ ਇੱਕ ਗੱਲ ਤਾਂ ਤੂੰ ਵੀ ਸਮਝਦਾਰ ਆ ਵੀ ਹੁਣ ਇਹ ਬੱਚੇ ਨੇ 7-7000 ਨੂੰ ਕੀ?
ਹਾਂ ਓਏ ਉਹ ਵੀ ਠੀਕ ਨੇ ਭਾਵੇਂ ਹੱਡ ਬਹੁਤ ਮੋਟਾ ਹੈ।